ਹਾਂ ਬਈ ਮਿੱਤਰੋ, ਹਾਂ ਬਈ ਮਿੱਤਰੋ, ਅੱਜ ਆਪਾਂ ਕਰ ਰਹੇ ਹਾਂ ਅਲਮਾਰੀਆਂ ਸਾਫ਼, ਠੀਕ ਹੈ, ਕਰ ਰਹੇ ਹਾਂ ਰੂਮ ਦੀ ਸਾਫ਼ ਸਫਾਈ। ਇਹ ਕਰ ਰਹੇ ਨੇ ਸਰਦਾਰ ਰਣਵਿੰਦਰ ਸਿੰਘ ਸਿਵੀਆ ਤੇ ਬੀਬੀ ਰਾਜੂ ਨਹੀਂ, ਵੀਰਪਾਲ ਕੌਰ ਮਾਨ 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 ਮਾਨ
ਰਾਜੂ। ਓ ਯਾਰ, ਦੇਖੀ।
ਇਹਦਾ ਨਾਂ ਕਿਹਨੇ ਰੱਖਿਆ ਯਾਰ, ਉਹਨੂੰ ਉਹ ਦੱਸੋ, ਐਡਾ ਸੜਿਆ ਨਾਂ ਕੌਣ ਰੱਖਦਾ ਹੁੰਦਾ?
ਮਾਨ। ਵੀਰਪਾਲ ਸੜਿਆ ਨਾਮ ਆਏ। ਜਿੰਨੀਆਂ ਵੀ ਵੀਰਪਾਲ ਕੁੜੀਆਂ ਨੇ ਨਾ, ਹੁਣ ਕਮੈਂਟ ਕਰਨਗੀਆਂ ਉਹ।
ਇੱਧਰ ਉਹ ਨਹੀਂ ਨਹੀਂ, ਉਹ ਨਹੀਂ, ਜਿਹੜੇ ਹਿਸਾਬ ਨਾਲ ਯਾਰ ਵੀ ਜੇ ਇਹਦਾ ਏਜ ਆ, ਜਿਵੇਂ ਇਹਦਾ ਵਰਥ ਕਿੰਨੇ ਦਾ?
ਹਾਂ
2002, ਜੋ ਲਾਸਟ ਵਿੱਚ ਆ।
2002 ਵਾਲੀ ਹੈ ਇਹ।
ਹਾਂ,
ਉਸ ਟਾਈਮ ਤਾਂ ਵਧੀਆ ਨਾਂ ਰੱਖਣ ਲੱਗ ਗਏ ਸੀ।
ਕਿਉਂ ਆਪਣੇ ਨਾਮ ਮਾੜੇ ਨੇ? ਮੈਨੂੰ ਤਾਂ ਮੇਰਾ ਆਪਣਾ ਬੜਾ ਵਧੀਆ ਲੱਗਦਾ ਮਨਪ੍ਰੀਤ।
ਉਹ ਆਪਣੇ ਵਾਲੀ ਮਨਪ੍ਰੀਤ ਜੀ ਰੱਖ ਦਿੰਦੇ ਸੀਗੇ, ਹਨਾ ਰਾਜੂ?
ਮਨਪ੍ਰੀਤ, ਵਾਹ। ਵੀਰਪਾਲ, ਵੀਰਪਾਲ ਦਾ ਮੀਨਿੰਗ ਕੀ ਹੈ ਰਾਜੂ?
ਹਨਾ, ਵੀਰਾਂ ਨੂੰ ਪਾਲਣ ਵਾਲੀ।
ਲੈ ਦੱਸ। ਰਣਵਿੰਦਰ ਦਾ ਕੀ ਮੀਨਿੰਗ ਆ?
ਵੀਰਪਾਲ ਦਾ ਮੀਨ ਹੁੰਦਾ ਬਰੇਵ, ਵੀ ਜਿਹੜੇ ਆਪਦੇ ਬਾਈ ਕੀ ਰੱਖਿਆ ਕਰਦੇ ਆ,
ਕੀ ਕਰਦੇ ਆ?
ਆਪਦੇ
ਭਾਈ ਦੀ ਰੱਖਿਆ ਕਰਦੇ, ਵੀਰ ਬਹਾਦਰ।
ਉਹੀ ਮੈਂ ਕਿਹਾ, ਫਿਰ ਮੈਂ ਉਰਦੂ ਬੋਲਿਆ ਫਿਰ।
ਠੀਕ। ਚਲੋ ਚਲੋ, ਅੱਜ ਦਾ ਵਲੌਗ ਜਿਹੜਾ ਹੈਗਾ ਇਹ ਸਫਾਈ ਕਰ ਰਹੇ ਨੇ।
ਕੋਈ ਕਹਿੰਦੇ ਪੰਜਾਬੀ ਨੇ ਰੱਖਿਆ ਸੀ।
ਚਲੋ ਵੈਰੀ ਗੁੱਡ, ਵੈਰੀ ਗੁੱਡ।
ਮੇਰਾ ਵੀਰਪਾਲ ਕੱਟ ਦਿਓ ਚੰਗਾ।
ਅਸੀਂ ਨਹੀਂ ਕੱਟਦੇ ਵੀਰਪਾਲ, ਹੁਣ ਤਾਂ ਵਿੱਚ ਲੱਗਿਆ ਰਹੂ। ਜੇ ਤੂੰ ਨਾ ਕਹਿੰਦੀ ਸ਼ਾਇਦ ਕੱਟ ਦਿੰਦੀ ਮੈਂ, ਪਰ ਹੁਣ ਨਹੀਂ,
ਹਾਂ,
ਮੈਂ ਵੀਰਪਾਲ ਗਿਆ ਹੀ ਨਹੀਂ ਸੀ ਆ, ਮੈਂ ਰਾਜੂ ਗਿਆ ਸੀ।
ਹੁਣ ਨਹੀਂ, ਹੁਣ ਨਹੀਂ। ਰਾਜੂ, ਰਾਜੂ ਕਾਜੂ ਇੱਧਰ ਦੇਖ।
ਰਾਜੂ ਦਾ ਉਦੋਂ ਹੀ ਭੈੜਾ ਨਾਂ।
ਅੱਜ ਹੋ ਰਹੀਆਂ ਨੇ ਸਫਾਈਆਂ। ਵੈਰੀ ਗੁੱਡ ਰਾਜਕੁਮਾਰੀ। ਰਾਜੂ ਨੂੰ ਡਿੱਖਾਂ ਤੋਂ ਬੁਲਾਇਆ ਗਿਆ ਹੈਗਾ ਬੱਲਮ ਲਵਾਉਣ ਵਾਸਤੇ। ਕੀ ਕੀ ਗੱਲ ਬਣੀ? ਇਹ ਕਿੱਥੋਂ ਲਿਆਂਦਾ ਬੱਲਮ?
ਇਹ ਤੂੰ ਘੁਮਾਤਾ ਵਿੱਚ ਪਾ ਕੇ ਉਹਨੂੰ
ਇਹ ਬੱਲਮ ਕਿੱਥੋਂ ਲਿਆਂਦਾ, ਇਹ ਤਾਂ ਦੱਸ ਦੋ।
ਬਸ ਉਹ ਅੜ ਗਿਆ ਉਹ ਚ।
ਅੰਦਰੋਂ ਲਾਇਆ।
ਕਿੱਥੋਂ ਅੰਦਰੋਂ, ਕਿੱਥੋਂ ਰਿੱਕੀ?
ਵਾਸ਼ਰੂਮ ਚੋਂ ਬਾਅਦ ਚ ਲਾ ਦਾਂਗੇ।
ਤੇ ਫਿਰ ਉਹਦੇ ਉੱਥੇ ਕਿਹੜਾ ਲਾਵਾਂਗੇ?
ਉਹ ਤਾਂ ਲਾ ਦਾਂਗੇ, ਖੜ ਜਾ ਹੁਣ 2 ਮਿੰਟ, ਸਫਾਈ ਤਾਂ ਕਰ ਲਈਏ।
ਬਸ ਇਹ ਤਾਂ ਕੋਈ ਇਹਦੇ ਵਾਸਤੇ ਚਾਹੀਦਾ ਸਫਾਈ ਕਰਨ ਵਾਸਤੇ।
ਚੱਲ ਉੱਤਰ ਰਾਜੂ।
ਅੱਛਾ, ਸਫਾਈ ਵੀ ਲਾ ਕੇ ਫਿਰ ਇਹ ਉੱਧਰ ਲਾ ਦਾਂਗੇ। ਹੈ, ਮੈਂ ਖੁਸ਼ ਹੋ ਗਈ ਸੀਗੀ। ਤੁਸੀਂ ਕਿਵੇਂ ਗੋਲ ਟੋਪੀ ਲਈ ਫਿਰਦੇ ਹੋ?
ਆ ਫੜ।
ਹੈ ਯਾਰ ਦੇਖ ਪੁੱਤ, ਆਹ ਦੇਖ, ਅੱਜ ਮੰਮਾ ਦੀ ਅਲਮਾਰੀ ਚੋਂ ਦੇਖ ਸਮਾਨ ਨਿਕਲਦਾ। ਦੇਖ, ਆਪਾਂ ਸਾਰਿਆਂ ਨੇ ਤਹਿ ਲਾਵਾਂਗੇ, ਮੰਮਾ ਦੀ ਅਲਮਾਰੀ ਸਾਫ਼ ਕਰਾਂਗੇ ਅੱਜ। ਰਾਜੂ ਨੂੰ ਸਪੈਸ਼ਲ ਡਿੱਖਾਂ ਤੋਂ ਬੁਲਾਇਆ ਗਿਆ ਗਾ। ਉਧਰ ਮੇਰਾ ਸੂਟ ਕੇਸ ਪੈਕ ਹੋ ਗਿਆ, ਮੈਂ ਕੈਨੇਡਾ ਜਾਣਾ।
ਉਹ ਵਾਹ ਓਏ,
ਕਿੰਨੇ ਪੈਸੇ, ਕਿੰਨੇ ਪੈਸੇ ਮਿਲੇ, ਕਿੰਨੇ ਹੋਏ? ਕੀ ਮੇਰੇ ਕੱਪੜਿਆਂ ਚੋਂ ਨਿਕਲਿਆ? ਮੇਰੇ ਨੇ, ਮੇਰੇ ਕੱਪੜਿਆਂ ਚੋਂ ਨੇ। ਰਾਜੂ ਬਈ ਦੱਸ ਕਿਹਦੇ ਨੇ, ਦੱਸ।
ਇੱਧਰੋਂ ਹੀ ਨਿਕਲਿਆ ਹੁੰਦਾ
ਹੈ, ਮੇਰੇ ਕੱਪੜਿਆਂ ਚੋਂ ਨਿਕਲਿਆ ਨਾ?
ਆ ਕੁੜਤਾ ਪਜਾਮਾ ਮੈਂ ਹੁਣ ਉਹ ਕਰਕੇ ਸਿੱਟਿਆ, ਖੜਾ ਕਰ ਕਰ।
ਅੱਛਾ, ਕੁੜਤੇ ਪਜਾਮੇ ਚੋਂ ਨਿਕਲਿਆ ਹੈ। ਝੂਠੇ, ਕੁੜਤਾ ਪਜਾਮਾ ਵੀ ਤਾਂ ਮੇਰੀ ਅਲਮਾਰੀ 'ਚ ਸੀ। ਦੋ ਦੋ ਨਿੱਕੀ, ਦੋ ਬਾਈ, ਅੱਧੇ ਅੱਧੇ, ਚੱਲ ਅੱਧੇ ਅੱਧੇ। ਕਿੰਨੇ ਨੇ ਟੋਟਲ ਗਿਣੋ, ਦੱਸੋ ਕਿੰਨੇ ਨੇ?
ਲੈ ਪਾ ਲਈ ਕੋਠੀਆਂ ਇਹਨਾਂ ਨਾਲ।
ਸਾਰਾ ਪੈਸਾ।
ਇਹਨਾਂ ਨਾਲ ਹੀ ਪੈਂਦੀਆਂ ਨੇ ਪੈਸੇ।
ਸਾਰਾ ਪੈਸਾ ਥਾ ਤੁਮ ਹੀ ਰੱਖੋਗੇ।
ਇਹ ਪੈਸੇ ਦਾ ਹੀ ਪਿਆਰ ਹੈ, ਪੈਸੇ ਦਾ ਹੀ ਪਿਆਰ ਹੈ, ਜਿੰਨੇ ਰਿਸ਼ਤੇਦਾਰ ਹੈ, ਇਹ ਪੈਸੇ ਦਾ ਹੀ ਪਿਆਰ ਹੈ। ਹਨਾ ਵੀ ਰਾਜੂ?
ਆ ਦੇਖੀ। ਹਾਂ
ਉੜ ਬੁੜੂ, ਇਹ ਪੈਸੇ ਨਾਲ ਹੀ ਹੈ ਸਭ ਕੁਝ।
ਠੀਕ ਆ।
ਜੇ ਪੈਸਾ ਨਾ ਹੋਊਗਾ ਘਰ ਵੀ ਨਹੀਂ ਪੈਣਾ।
ਅੱਛਾ,
ਹਾਂ, ਗੱਲਾਂ ਕਰਦੇ ਨੇ, ਐ ਸੱਟਦੇ ਹੁੰਦੇ ਆ ਇਹਨੂੰ ਤਾਂ ਐਂ ਦੇ। ਜੁਝਾਰ ਸਿੰਘ ਨੇ ਨੀਨੀਆਂ ਪੂਰੀਆਂ ਕਰ ਲੀਆਂ, ਪਾਪਾ ਨੇ ਪੈਸੇ ਸਿੱਟ ਤੇ ਜੁਝਾਰ ਤੇ ਮੰਮਾ ਨੇ ਫੜ ਲਏ।
ਜੇਬਾਂ ਜ਼ਰੂਰ ਫੋਲੀ ਸਾਰੀਆਂ, ਫੜਦਾ ਨਹੀਂ।
ਸ਼ਾਪਿੰਗ ਕਰਕੇ ਆਵਾਂਗੇ 1000 ਰੁਪਏ ਦੀ।
ਇੱਧਰ ਹੀ ਹੋਣਗੇ ਜੇਬਾਂ 'ਚ, ਕਾਫੀ ਨਹੀਂ ਆਉਂਦੇ।
ਯੇ ਹਾਂ, ਇਹ ਨਹੀਂ ਪਤਾ ਜੇਬਾਂ ਚੋਂ ਪੈਸੇ ਨਿਕਲਣ, ਗੱਲ ਪੱਕੀ ਆ ਰਾਜੂ ਤੇਰੀ ਬਈ।
ਜੁਝਾਰ ਖੇਡਣ ਲੱਗ ਗਿਆ। ਠੀਕ ਹੈ ਜੁਝਾਰ, ਚੀਜੀ ਖਾ ਕੇ ਆਵਾਂਗੇ ਆਪਾਂ 1000 ਰੁਪਏ ਦੀ।
ਆਹ ਇਹ ਆਪਨ ਕੀ ਹੈ, ਆਪਨ ਕੀ ਇਧਰ ਲਾਓ, ਉਧਰ ਛੱਡ ਦੇ ਥੱਲੇ। ਕੋਈ ਨਾ, ਮੇਰਾ ਸਮਾਨ ਤਾਂ ਬਾਅਦ ਚ ਇਕੱਠਾ ਕਰਾਂਗੇ।
ਤੁਹਾਨੂੰ ਦੇਖਦਾ ਜੁਝਾਰ, ਦੇਖੀ ਉੱਪਰ ਨੂੰ ਮੂੰਹ ਚੱਕ ਚੱਕ ਵੀ ਇਹ ਕਰੀ ਕੀ ਜਾਂਦੇ ਆ। ਜੁਝਾਰ ਪੁੱਤ, ਕੀ ਕਰੀ ਜਾਂਦੇ ਨੇ ਮਾਸੀ ਤੇ ਪਾਪਾ? ਦੱਸੋ। ਰਿੱਕੀ, ਇੱਕੋ ਦਿਲ ਆ ਯਾਰ ਮੇਰੇ ਕੋਲੇ, ਕਿੰਨੀ ਕੁ ਵਾਰੀ ਜਿੱਤੇਗਾ ਤੈਹਾਂ ਲਾ ਕੇ?
ਮੂੰਹ ਦੇਖੀ। ਹਾਂ, ਮੈਂ ਤਾਂ ਇੱਕ ਵਾਰੀ ਜਿੱਤ ਲਿਆ, ਬਹੁਤ ਆ।
ਕਿੰਨੀ ਕੁ ਵਾਰੀ ਮੇਰੇ ਕੱਪੜਿਆਂ ਦੀਆਂ ਤੈਹਾਂ ਲਾ ਕੇ ਜਿੱਤੇਗਾ?
2000 ਦਾ ਆਸ ਵੀ ਨਹੀਂ।
ਹੈ ਰਿੱਕੀ?
ਰਾਜੂ ਲਾ ਰਹੀ ਹੈ, ਮੈਂ ਤਾਂ ਧਰ ਰਿਹਾ।
ਨਾ ਆ ਮੈਂ ਵੀਡੀਓ ਬਣਾ ਲਈ ਹੁਣ ਤਾਂ। ਕਿੰਨੀ ਕੁ ਵਾਰੀ ਜਿੱਤੇਗਾ?
ਉਹ ਸਿਰ ਦੁਖੀ ਜਾਂਦਾ ਮੰਮੀ ਪਹਿਲੀ ਜਾਂਦਾ।
ਫਿਰ ਕੀ ਕਰਾਂ ਮੈਂ, ਕੀ ਕਰਾਂ ਫਿਰ?
ਆ ਇਹਦਾ ਕੀ ਕਰਨਾ ਹੁਣ? ਸੂਟ ਕਿਹਦੇ ਵਾਸਤੇ ਲਈ ਸੀ ਆ?
ਮੇਰਾ ਸੀ ਕਿਹਾ ਸੀ ਦੀਦੀ ਨੂੰ ਬਣਾਉਣ ਵਾਸਤੇ, ਆ ਪਿਆ ਗਾ ਇੱਥੇ।
ਮੈਂ ਬੜੀ ਸ਼ਰਮ ਮੰਨ ਲਾ, ਲੋਕਾਂ ਦੀ ਵੀ ਤਾਂ ਬਣਾਈ ਜਾਨੀ ਆ।
ਇੱਕ ਸ਼ਰਟ ਦਿੱਤੀ ਸੀ ਭੀੜੀ ਕਲਰ, ਉਹ ਨਹੀਂ
ਲੋਕ
ਇਹਨੂੰ ਦੇ ਦੇ 500 1000, ਫੇਰ ਬਣਾ ਵੀ ਦਊ।
ਬਣੀ।
ਨਹੀਂ ਇਹਨੇ ਬਣਾਉਣਾ ਨਹੀਂ।
ਮੰਮੀ ਦਿੰਦੀ ਤਾਂ ਹੈਗੀ ਆ ਆਈ ਵਾਰੀ।
ਤੂੰ ਮੰਮੀ ਨੂੰ ਕਹਿ ਹੁਣੀ ਪਵਾ ਮੰਮੀ ਤੋਂ ਪੈਸੇ। ਹਾਂ,
ਦਿੰਦੀ ਆ ਮੰਮੀ ਆਈ ਵਾਰੀ।
ਮੰਮੀ ਕੋਲੇ ਗੂਗਲ ਪੇ ਚੱਲਦਾ ਨਾ।
ਪਵਾ ਮੰਮੀ ਨੂੰ, ਕਾਲੂ ਨੂੰ ਕਹਿ ਕੇ ਪੈਸੇ ਪਵਾ ਇਹਨੂੰ, ਫੇਰ ਬਣਾਊ। ਇਹ ਨਹੀਂ ਬਣਾਉਂਦੀ।
ਕਾਲੂ ਉਸਤਾਦ ਨੂੰ ਫੋਨ।
ਸਹੀ ਗੱਲ ਹੈ ਰਾਜੂ, ਫ੍ਰੀ ਵਾਲਾ ਤਾਂ ਹੀ ਹੁੰਦਾ ਕੰਮ ਵੀ ਇਹ ਬਣ ਜੇ ਬਣ ਜੇ।
ਫ੍ਰੀ ਆ ਕਿੱਥੇ? ਕਿਹੜਾ ਫ੍ਰੀ ਆ? ਸੀ ਬੜੇ ਮੰਮੀ ਨੂੰ ਦਿੰਦੇ ਹਰ ਇੱਕ ਵਾਰੀ।
ਕਦੋਂ ਦਿੰਦੀ ਹੈ ਮੰਮੀ ਮੈਨੂੰ ਪੈਸੇ?
ਕਿਉਂ ਉਹ ਤੇ ਸੂਟਾਂ ਦੇ ਜਿਹੜੇ ਤੁਸੀਂ
ਲੈ ਮੈਂ ਹੁਣ, ਮੈਨੂੰ ਬੇਸ਼ਰਮੀ ਆਉਂਦੀ ਹੈ, ਮੈਂ ਹੁਣ ਪੈਸੇ ਥੋੜਾ ਮੰਗੂੰਗੀ ਮਾਂ ਤੋਂ ਸੂਟਾਂ ਦੇ।
ਲੈ ਚੱਕ।
ਮੰਮੀ ਨੇ ਤਾਂ ਦੇਣੀ ਆ ਪਰ।
ਫਿਰ ਮੰਮੀ ਕਦੋਂ ਦਿੰਦੀ ਆ?
ਨਹੀਂ ਦਿੰਦੀ ਨਹੀਂ ਇਹ।
ਮੈਂ ਲੈਂਦੀ ਹੋਈ ਨਹੀਂ,
ਫ੍ਰੀ ਦੇ ਆ, ਤਾਂ ਹੀ ਤਾਂ ਕਹਿਣਾ, ਤਾਂ ਹੀ ਬਣਾਉਂਦੀ ਨਹੀਂ।
ਕਿੰਨੇ ਮੁੱਕਰ ਗਏ।
ਤਾਂ ਹੀ ਨਹੀਂ ਬਣਾ ਰਹੀ ਮੈਂ।
ਹਾਂ,
ਬਸ ਫਿਰ ਮੈਂ ਦਿੰਦਾ ਵੀ ਨਹੀਂ ਅੱਗੇ ਤੋਂ ਹੀ। ਆ ਵੀ ਲੈ ਜੂ ਜਾ ਕੇ।
ਨਾ ਰਾਜੂ, ਇੰਨਾ ਕ੍ਰੋਧ ਚੰਗਾ ਨਹੀਂ ਤੇਰੇ ਲਈ।
ਲੈ ਜਾ ਭਾਈ,
ਹਾਂ,
ਜਿੰਨੇ ਪਿੰਪਲ ਤੇਰੇ ਹੋਏ ਹੋਏ ਆ, ਕ੍ਰੋਧ ਕਰਕੇ ਹੀ ਨੇ, ਹੋਰ ਹੋ ਜਾਣੇ ਆ।
ਪਾ ਲਿਫਾਫੇ 'ਚ,
ਆ ਕੀ ਹੈ?
ਇਹ ਵੀ ਫਰੋਕ ਆਸੀ ਬਣਾਈ ਸੀ ਆਦੀ ਬੁਟੀਕ ਤੇ।
ਅੱਛਾ।
ਜਦੋਂ ਮੈਂ ਜੁਝਾਰ ਹੋਣ ਵਾਲਾ ਸੀ ਉਦੋਂ ਪਾਉਂਦੀ ਸੀ।
ਪਾ ਲਿਫਾਫੇ 'ਚ ਰਾਜੂ। ਵਧੀਆ ਰਹੇਗੀ, ਨਹੀਂ ਬਣਾਉਂਦੀ ਤੇਰਾ ਸੂਟ ਸਾਡਾ।
ਰਿੱਕੀ, ਇੱਕੋ ਦਿਲ ਸੀ ਜੱਟੀ ਦਾ, ਮਰ ਜਾਣਿਆ ਤੂੰ ਕਿੰਨੇ ਵਾਰੀ ਜਿੱਤ ਲੈ ਗਿਆ। ਬਸ।
ਕਿੰਨੇ ਬਾਰ ਤੇ ਯਾਰ।
ਜੇ ਮੈਨੂੰ ਸਿਰ ਦਰਦ ਦੀ ਗੋਲੀ ਦੇ ਦਿਓ ਬਸ।
ਕਿਉਂ ਸਿਰ ਦੁਖਣ ਲੱਗ ਗਿਆ? ਲੈ ਹੁਣ ਇਹਨਾਂ ਦਾ ਮੈਨੂੰ ਇਹਨਾਂ ਦੀ ਨਹੀਂ ਪਤਾ ਲੱਗਦਾ।
ਕੱਲ ਦੀ ਦੁਖੀ ਜਾਂਦਾ ਯਾਰ ਅੱਧਾ ਸਿਰ।
ਆ ਤਾਂ ਵੀਰੇ ਤੁਹਾਡੀ ਆ।
ਠੀਕ ਹੈ। ਜੁਝਾਰ ਸੋਚ ਰਿਹਾ ਵੀ ਮੈਂ ਕੀ ਹੱਥ 'ਚ ਇਹ ਕੀ ਫੜ ਲਿਆ। ਪੁੱਤ ਇਹ ਪੈਸਾ ਗਾ, ਇਹਦੇ ਬਿਨਾਂ ਬੰਦੇ ਦੀ ਕਦਰ ਨਹੀਂ ਹੈਗੀ, ਯਾਦ ਰੱਖੋ। ਪੈਸੇ ਬਿਨਾਂ ਪੁੱਤ। ਗੋਲੂ, ਮੂੰਹ 'ਚ ਨਾ ਪਾਣੀ ਪੁੱਤ, ਪਤਾ ਨਹੀਂ ਕਿੱਥੋਂ ਕਿੱਥੋਂ ਆਇਆ ਹੁਣ।
ਆ ਪਾ ਸਕਦੇ ਨੇ ਜਿੰਮ।
ਇਹ ਟੀ-ਸ਼ਰਟ ਮੈਂ ਸਵਾਨਾ ਤੋਂ ਮੰਗਾਈ ਸੀ, ਸਵਾਨਾ ਐਪ ਤੋਂ। ਇਹ ਮੈਨੂੰ ਆਫ ਤੇ ਮਿਲ ਗਈ ਸੀ ਰਾਜੂ।
ਹੂੰ।
ਆਨਲਾਈਨ ਜਿਹੜੀ ਮਤਲਬ ਕਿ ਮੈਂ ਆਨਲਾਈਨ ਸ਼ਾਪਿੰਗ ਕਰਦੀ ਆ ਨਾ, ਬੈਸਟ ਜਿਹੜੀ ਸ਼ਾਪਿੰਗ ਹੁੰਦੀ ਆ ਉਹ ਮੈਨੂੰ ਰਾਜੂ ਰੈਕਮੈਂਡ ਕਰਦੀ ਆ, ਵਧੀਆ ਹੁੰਦੀ ਆ ਉਹ, ਘੈਂਟ। ਇਹ ਵੀ ਮੇਰੀ ਟੀ-ਸ਼ਰਟ ਆ, ਤੁਹਾਨੂੰ ਕੀ ਲੱਗਿਆ ਵੀ ਕਿਹਦੀ ਆ?
ਬਹੁਤ ਗੁੰਚਾ ਦੀ ਆ ਦੇਖ।
ਗੁੰਤਾਜ ਦੀ? ਵਾਓ, ਇਹ ਮੇਰੀ ਟੀ-ਸ਼ਰਟ ਆ,
ਆ ਕਾਲੂ ਦੇ ਦੂੰ।
ਕਿਹਨੂੰ ਲੈ ਓਏ, ਦਿਖਾ ਦੇ ਸੋਹਣੇ।
ਉਦੋਂ ਮੈਂ ਬਾਹਲੀ ਪਤਲੀ ਹੁੰਦੀ ਸੀ।
ਦੇਖੀ ਤੀ ਸਕਿੰਡ ਲੈ।
ਨਾਲੇ ਤਾਂ ਤੇਰਾ ਵੀਰਾ ਕਹੂ ਚੀਜ਼ਾਂ ਕੱਢ ਦੇ ਮੇਰੀਆਂ ਦੇਣ ਵਾਲੀਆਂ, ਨਾਲੇ ਦਿਲ ਘਟਦਾ।
ਆਹ ਤਾਂ ਦੇ ਦੇ।
ਆ ਵੀ ਤੁਹਾਡੀ ਹੈ।
ਕੀ?
ਕੁਛ ਨਹੀਂ।
ਨਹੀਂ ਨਹੀਂ, ਬੋਲੋ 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 ਬੋਲੋ। ਫੇਰ ਕੀ ਹੋ ਗਿਆ ਜੇ ਲੈ ਆਉਣੀ ਹੈ, ਕਿੱਡੀ ਕੁ ਗੱਲ ਆ।
ਉਹ ਫਿਰ ਇੰਨਾ ਕਰਨਾ ਕੀ ਆ, ਥਾਂ ਲਾਈਆਂ ਪਈਆਂ ਨੇ ਭੈਣ, ਪਾਉਂਦੀ ਨਹੀਂ, ਕਰਦੀ ਨਹੀਂ ਕਦੇ।
ਇਹ ਵੀ ਮੇਰੀ ਹੈ, ਚੱਕ ਇੱਕ ਹੋਰ, ਇਹ ਵੀ ਮੇਰੀ ਹੈ।
ਆਹ ਕਿੱਧਰੋਂ
ਆਹ ਸਾਰਾ ਸਮਾਨ ਮੇਰਾ। ਰਿੱਕੀ ਕਹਿੰਦਾ ਰੱਜਦੀ ਨਹੀਂ, ਹਜੇ ਹੋਰ ਪੈਸੇ ਲਾਉਂਦੀ ਆ। ਹਾਂਜੀ ਪੁੱਤੂ, ਤੁਹਾਡੇ ਪਾਪਾ ਕੀ ਕਰਦੇ ਹੋ, ਕੀ ਕਰਦੇ ਹੋ? ਐ ਐ ਐ ਐ ਐ ਐ ਐ।
ਦੇਖ ਰਾਜੂ,
ਇਹ ਵੀ ਮੇਰੀ ਹੈ,
ਮੈਂ ਤਾਂ ਕਿੰਨੇ ਚਿਰ ਦੀ ਵੇਖੀ।
ਰਾਜੂ ਵੀ ਪਤਾ ਬਹੁਤ ਟਾਈਮ ਦੀ ਦੇਖੀ ਹੋਈ ਆ।
ਇਹ ਵੀ ਮੇਰੀ ਹੈ। ਮੇੜੀਆ ਮੇੜੀਆ।
ਬਾਅਦ ਚ ਹੀ ਹੁੰਦੀਆਂ ਨੇ। ਚਾਹ ਬਣਾ ਕੇ ਲਿਆ ਮਨਪ੍ਰੀਤ, ਜਾਂ ਰਾਜੂ ਤੂੰ ਬਣਾ ਲਿਆ।
ਮੈਂ ਤਾਂ ਬਈ ਰੋਟੀ ਖਾਣੀ ਆ ਹਲੇ।
ਨਾ ਉਸ ਤੋਂ ਕੰਮ ਕਰ।
ਰਾਜੂ ਦੇ ਹੱਥ ਦੀ ਹੋਈ ਲੋ। ਆ ਦੇਖੀ ਦੇਖੀ, ਜੁਝਾਰ ਕਹਿੰਦਾ ਮੈਨੂੰ ਫੜਾਓ ਛੇਤੀ ਫੋਨ। ਦੇਖਿਓ ਦੇਖਿਓ ਦੇਖਿਓ, ਲਓ ਲਓ ਲਓ। ਕਹਿੰਦਾ ਛੇਤੀ ਮੈਨੂੰ ਫੜਾਓ ਫੋਨ।
ਇਹਨੂੰ ਗੇਮਿੰਗ ਜ਼ੋਨ ਚ ਪਾ ਦਿਓ, ਮੈਂ ਤਾਂ ਕਹਿੰਦੀ ਹਾਂ।
ਇਹਨੂੰ ਗੇਮ 'ਚ ਹੀ ਪਾਉਣਾ ਪਊਗਾ, ਨਹੀਂ ਤਾਂ ਇਹਨੇ ਫੋਨ ਦਾ ਖਹਿੜਾ ਨਹੀਂ ਛੱਡਣਾ।
ਹੋਰ 10,000 ਤੇ ਇਹਦੇ ਹੋਈ ਗਏ ਆਪਦੇ ਵੀ।
ਹਾਂਜੀ, ਤੁਹਾਡੀ ਗੱਲ ਕੀਤੀ ਹੈ ਮੈਂ।
ਕਾਹ ਚ?
ਇਹਨੂੰ ਇਹ ਹਿੰਦੀ ਚ ਹੀ ਪਾ ਦਿਓ, ਹਿੰਦੀ ਚ ਗੇਮਿੰਗ ਜ਼ੋਨ ਚ ਪਾਤਾ ਇਹਨੂੰ YouTube ਤੇ।
ਹਾਂ ਹਾਂ।
ਬਸ ਉਹ ਸੈੱਟ।
ਹਾਂਜੀ, ਅੱਜ ਜੀ ਕਰਿਆ ਪਾਸਤਾ ਖਾਣ ਨੂੰ, ਤਾਂ ਮੈਂ ਸੋਚਿਆ ਸੀਗਾ ਵੀ ਕੰਮ ਕਾਰ ਕਰਕੇ ਹੁਣ ਆਪਾਂ ਪਾਸਤਾ ਬਣਾ ਲਈਏ। ਬਿਲਕੁਲ ਦੇਸੀ ਜਿਹੇ ਤਰੀਕੇ ਨਾਲ। ਇਹਦੇ ਵਿੱਚ ਪਾਣੀ ਭਰ ਲਿਆ ਆਪਾਂ, ਠੀਕ ਆ। ਪਾਣੀ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ, ਠੀਕ ਆ, ਪਾਸਤਾ ਪਾ ਲਿਆ। ਵਿੱਚ ਥੋੜ੍ਹਾ ਜਿਹਾ ਤੇਲ ਵੀ ਪਾਇਆ ਸੀਗਾ ਅਤੇ ਨਾਲ ਨਮਕ ਵੀ ਪਾਇਆ ਸੀਗਾ। ਤੇਲ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ ਜਿਹੜਾ ਘਰੇ ਤੁਸੀਂ ਸਬਜ਼ੀ ਬਣਾਉਣ ਲਈ ਕਰਦੇ ਹੋ। ਫਿਰ ਇਹਦੇ ਵਿੱਚ ਪਾਸਤਾ ਪਾਤਾ, ਪਾਸਤੇ ਨੂੰ ਆਪਾਂ 8 ਮਿੰਟ ਲਈ ਰੱਖਤਾ। ਫਿਰ ਆਪਾਂ ਪਿਆਜ਼ ਕੱਟ ਲਏ। ਪਿਆਜ਼ ਕੱਟਣ ਤੋਂ ਬਾਅਦ ਆਪਣੇ ਘਰੇ ਹਰੀ ਸਬਜ਼ੀ ਸਿਰਫ ਸ਼ਿਮਲਾ ਮਿਰਚ ਸੀਗੀ, ਉਹ ਕੱਟ ਲਈ। ਕੱਟ ਕੇ ਇਹਦੇ ਤਿਆਰ ਹੁੰਦੇ ਹੁੰਦੇ ਆਪਾਂ ਬਰੀਕ ਬਰੀਕ ਉਹਨੂੰ ਕੱਟ ਲਿਆ, ਠੀਕ ਆ। ਫਿਰ ਇਹ 8 ਮਿੰਟਾਂ ਬਾਅਦ ਤਿਆਰ ਹੋ ਗਿਆ, ਇਹਨੂੰ ਪੁਣ ਲਿਆ, ਪੁਣ ਕੇ ਰੱਖ ਲਿਆ। ਫਿਰ ਹੁਣ ਆਪਾਂ ਤਿਆਰ ਕਰਾਂਗੇ ਮਸਾਲਾ। ਮਸਾਲਾ ਤਿਆਰ ਕਰਨ ਵਾਸਤੇ ਪਹਿਲਾਂ ਆਪਾਂ, ਠੀਕ ਹੈ, ਇਹਦੇ ਵਿੱਚ ਘਿਓ ਪਾਇਆ। ਘਿਓ ਦੇ ਵਿੱਚ ਆਪਾਂ ਇਹਨਾਂ ਨੂੰ ਤਲ ਲਿਆ। 2 ਮਿੰਟ ਲਈ ਆਪਾਂ ਪਿਆਜ਼ ਤਲ ਲਏ, ਠੀਕ ਆ। ਪਿਆਜ਼ ਤੋਂ ਬਾਅਦ ਫਿਰ ਹਰੀ ਆਪਾਂ ਸਬਜ਼ੀ ਪਾਵਾਂਗੇ ਜਿਹੜੀ ਆਪਾਂ ਕੱਟੀ ਸੀ ਸ਼ਿਮਲਾ ਮਿਰਚ, ਠੀਕ ਹੈ। ਫਿਰ ਉਹਨੂੰ 2 ਮਿੰਟ ਤੱਕ ਆਪਾਂ ਤਲਾਂਗੇ। ਕਿਉਂ? ਕਿਉਂਕਿ ਇਹਨਾਂ ਨੂੰ ਤਲਣ ਤੇ ਸਿਰਫ 2 ਮਿੰਟ ਦੇ ਵਿੱਚ ਵਧੀਆ ਇਹ ਤਲੇ ਜਾਂਦੇ ਆ। ਲੋ ਫਲੇਮ ਤੇ ਕਰਕੇ ਆਪਾਂ ਇਹਨੂੰ ਤਲਾਂਗੇ। ਤਲਣ ਤੋਂ ਬਾਅਦ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਨਮਕ, ਠੀਕ ਹੈ, ਮਿਰਚ ਜੋ ਵੀ ਪਾਉਣਾ ਪਾ ਲਾਂਗੇ। ਤੇ ਆਹ ਜਿਹੜਾ ਪਾਣੀ ਸੀਗਾ ਆਪਾਂ, ਹਾਂਜੀ, ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਉਹ ਪਾਣੀ ਪਾਇਆ ਸੀ। ਪਾਣੀ ਪਾਉਣ ਤੋਂ ਬਾਅਦ ਆਹ ਸੌਸ ਪਾ ਲਈ ਸੀ ਵਿੱਚ, ਫਿਰ ਪਾਸਤਾ ਸਿੱਟਿਆ, ਪਾਸਤਾ ਹੋ ਗਿਆ। ਲਓ ਜੀ, ਪਾਸਤਾ ਹੋ ਗਿਆ ਤਿਆਰ ਬਣ ਕੇ। ਹੁਣ ਗੁੰਤਾਜ ਨੂੰ ਦੇਖਦੇ ਹਾਂ ਵਧੀਆ ਲੱਗੂ। ਲੈ ਗੁੰਤਾਜ, ਪਾਸਤਾ ਮੈਂ ਬਣਾ ਲਿਆ, ਹੁਣ ਟੇਸਟੀ ਕਰਕੇ ਦੱਸ ਪਹਿਲਾਂ।
ਕੱਲਾ ਸਾਰੇ ਖਾਊਂਗਾ।
ਨਹੀਂ ਨਹੀਂ, ਰਾਜੂ ਵੀ ਖਾ ਲੂਗੀ, ਤੁਸੀਂ ਵੀ ਖਾ ਲਿਓ, ਰਾਜੂ ਵੀ ਖਾ ਲੂਗੀ। ਟੇਸਟ ਕਰਕੇ ਦੱਸੋ ਕਿੱਦਾਂ ਲੱਗਿਆ। ਮੈਂ ਫਸਟ ਟਾਈਮ ਬਣਾਇਆ ਅੱਜ। ਉਧਰ ਰੱਖ ਲਓ, ਜੁਝਾਰ ਤੇ ਨਾ ਲੱਗ ਜੇ। ਪਹਿਲਾਂ ਇੱਕ ਵਾਰੀ ਟੇਸਟ ਕਰਕੇ ਦੱਸੋ ਕਿੱਦਾਂ ਲੱਗਿਆ।
ਪੋਜ਼ਿਟਿਵ ਰਿਵਿਊ ਦਿਓ, ਮਤਲਬ ਸਹੀ ਰਿਵਿਊ ਦਿਓ ਸੱਚ, ਵੀ ਸਹੀ ਬਣਿਆ, ਵਧੀਆ ਬਣਿਆ, ਕਿਵੇਂ ਬਣਿਆ?
ਸਹੀ ਆ।
ਕਿੰਨਾ ਸਹੀ ਹੈ ਇਹ ਦੱਸੋ।
ਪਹਿਲਾਂ ਪੇਟ ਪੂਜਾ, ਫਿਰ ਖਾਣ ਪੂਜਾ।
ਪਹਿਲਾਂ ਪੇਟ ਪੂਜਾ। ਕਿੱਦਾਂ ਲੱਗਿਆ ਤੈਨੂੰ ਪਾਸਤਾ? ਬਹੁਤ ਵਧੀਆ ਲੱਗਿਆ। ਢਿੱਡੀ ਭਰ ਗਈ? ਨਹੀਂ ਭਰੀ? ਹਜੇ ਭਰੂਗੀ, ਖਾ ਕੇ ਭਰੂਗੀ।
ਦੇਖੋ।
ਠੀਕ ਆ ਪੁੱਤ, ਖਾ ਲਾ। ਲਓ ਬਈ, ਆਹ ਬੱਚਿਆਂ ਦਾ ਖਾਣਾ ਆਪਾਂ ਬਣਾਤਾ, ਠੀਕ ਆ, ਇਹ ਖਾਈ ਜਾਂਦੇ ਨੇ। ਹੁਣ ਮੇਰੇ ਆਹ ਬੱਚੇ ਦਾ ਖਾਣਾ ਰਹਿ ਗਿਆ, ਇਹ ਬੱਚੇ ਦਾ ਮੈਂ ਖਾਣਾ ਬਣਾ ਕੇ ਲੈ ਕੇ ਆਉਣਾ। ਠੀਕ ਆਉਂਗੇ? ਠੀਕ ਆਉਂਗੇ ਤੁਸੀਂ? ਦੱਸੋ।
ਤੇ ਅਸੀਂ ਤਾਂ ਕੇਲਾ ਖਾਵਾਂਗੇ।
ਹਾਂ।